ਆ ਦੇਖੋ ਵੀਰੇ, ਭਾਈ ਬੱਲਾ ਚੌਂਕ, ਅੱਗ ਵੱਧ ਰਹੀ ਆ ਹੋਰ ਜ਼ਿਆਦਾ ਭਾਈ ਬੱਲਾ ਚੌਂਕ ਤੇ। ਇਹ ਭਾਈ ਬੱਲਾ ਚੌਂਕ ਨੀਅਰ ਪਾਰਕ ਪਲਾਜ਼ਾ ਦੇ ਬਾਹਰ। ਦੇਖੋ ਵੀਰੇ, ਭਾਈ ਬੱਲਾ ਚੌਂਕ, ਫੁਹਾਰੇ ਵਾਲੇ ਚੌਂਕ ਦੇ ਕੋਲ ਸਪੈਸ਼ਲ ਅੱਗ ਟੀਮ ਪਹੁੰਚ ਚੁੱਕੀ ਹੈ। ਬਹੁਤ ਜ਼ਿਆਦਾ ਖਰਾਬ ਹੋ ਰਿਹਾ ਮਾਹੌਲ। ਹੋਰ ਵੱਧ ਗਈ ਨਾ ਉਹ ਪਲਾਸਟਿਕ।
FerozeGandhiMarket।
8:30 ਵਜੇ ਸਵੇਰੇ ਇੱਥੇ IDFC bank ਹੈਗੀ ਆ, ਲੋਨ ਬੈਂਕ ਆ ਇੱਥੇ, ਤੇ ਉਹਨੂੰ ਥਰਡ ਫਲੋਰ ਤੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਤੇ ਕੋਈ ਇਹਦੇ ਚ ਕੋਈ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਨਾ ਹੀ ਕੋਈ ਕਾਗਜ਼ ਪੱਤਰ, ਸਾਰਾ ਕੁਝ ਇਹਨਾਂ ਦਾ ਠੀਕ ਆ। ਤੇ ਉਹ ਜਿਹੜਾ ਫਾਇਰ ਬ੍ਰਿਗੇਡ ਵਾਲੇ ਨੇ ਅੱਗ ਕੰਟਰੋਲ ਕਰ ਲਈ, ਬਿਲਕੁਲ ਪੀਸਫੁਲ ਆ ਹੁਣ, ਠੀਕ ਠਾਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਬਿਲਕੁਲ ਕੋਈ ਜਾਨੀ ਨੁਕਸਾਨ ਨਹੀਂ, ਕੋਈ ਨਾ ਇਹਨਾਂ ਦਾ ਰਿਕਾਰਡ ਦਾ ਕੋਈ, ਸਾਰਾ ਠੀਕ ਆ। ਸਿਰਫ ਨੁਕਸਾਨ ਹੋਇਆ ਕੁਰਸੀਆਂ ਕਰਸੀਆਂ ਦਾ ਕੋਈ ਮਾੜਾ ਮੋਟਾ ਹੋਇਆ।
ਜਦੋਂ ਮਤਲਬ ਕਿਸ ਚੀਜ਼ ਨੂੰ ਅੱਗ ਲੱਗੀ ਸੀ?
ਤੇ ਉੱਪਰ ਸ਼ਾਰਟ ਸਰਕਟ ਨਾਲ ਲੱਗੀ ਆ, ਉੱਥੇ ਇਹਨਾਂ ਦੀ ਬਿਲਡਿੰਗ ਸੀ ਬਸ, ਹੋਰ ਤਾਂ।
ਤਕਰੀਬਨ 9 ਵਜੇ ਦਾ ਟਾਈਮ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰੋਜ਼ ਗਾਂਧੀ ਮਾਰਕੀਟ ਜੋ ਹੈਗਾ RS tower ਦੇ ਕੋਲ ਅੱਗ ਲੱਗੀ ਆ, ਉਹਦੇ ਨਾਲ ਦੀ ਬਿਲਡਿੰਗ 'ਚ। ਤੇ ਅਸੀਂ ਤੁਰੰਤ ਮੌਕੇ ਤੇ ਤਿੰਨ ਗੱਡੀਆਂ ਮੌਕੇ ਤੇ ਲੈ ਕੇ ਆਏ ਆ ਤੇ ਅੱਗ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜੀ।
ਕਿਸ ਚੀਜ਼ ਨੂੰ ਅੱਗ ਲੱਗੀ ਸੀ?
ਅੱਗ ਬਾਹਰ ਬੋਰਡ ਜਿਹੜੇ ਮੇਨ ਇਹਨਾਂ ਦੇ ਫਾਈਬਰ ਦੇ ਬੋਰਡ ਆ ਜੀ, ਉਹਨਾਂ ਨੂੰ ਅੱਗ ਲੱਗੀ ਸੀ। ਉਸ ਤੋਂ ਬਾਅਦ, ਹਾਂਜੀ, ਬੈਂਕ ਵੀ ਨਾਲ ਹੀ ਆ ਜੀ। ਤੇ ਉਸ ਤੋਂ ਬਾਅਦ ਨਾਲ ਇਹਨਾਂ ਦੇ ਸਟੋਰਾਂ 'ਚ ਵੀ ਅੰਦਰ ਲੱਗੀ ਸੀ ਥੋੜੀ ਬਹੁਤੀ ਉਹ। ਸੋ ਅਸੀਂ ਮੁੜ ਕੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰ ਲਿਆ ਜੀ, ਬੁਝਾ ਦਿੱਤੀ। ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਜੀ।
ਕਿੰਨੀ ਮੰਜ਼ਿਲਾਂ ਨੂੰ ਅੱਗ ਸੀ?
ਮੰਜ਼ਲ
ਤੇ ਬੋਰਡ ਨੂੰ ਲੱਗੀ, ਕਿੰਨੇ ਮੰਜ਼ਿਲ?
ਪੰਜ ਛੇ ਮੰਜ਼ਲ ਸੀ ਜੀ ਇਹ। ਹਾਂਜੀ।
ਬਚਾਓ?
ਬਚਾਈ ਹੈ ਜੀ।
ਕਿੰਨੀ ਗੱਡੀਆਂ?
ਮੌਕੇ ਤੇ ਚਾਰ ਕੁ ਗੱਡੀਆਂ ਪਹੁੰਚ ਗਈਆਂ ਸੀ ਜੀ।